ਅੱਜ ਬੈਂਕ ਸਾਹਿਬ ਜਿੱਦਾਂ ਦੇਖਿਆ ਹੋਵੇ ਇਹ ਵੀ ਚੋਣਾ ਚੱਲ ਰਹੀਆਂ ਨੇ ਚੋਣਾ ਦੇ ਦਰਗਾਨ ਅੱਜ ਕਮਲਜੀਤ ਕੜਵਲ ਉਹ ਵੀ ਅੱਜ ਕਾਂਗਰਸ ਚ ਸ਼ਾਮਲ ਹੋਏ ਨੇ ਹਾਂਜੀ ਮੈਂ ਵੀ ਨਿਊਜ਼ ਦੇਖੀ ਤੇ ਸੁਣੀ ਆ ਪਰ ਮੈਨੂੰ ਹੈਰਾਨੀ ਇਸ ਗੱਲ ਦੀ ਇੱਕ ਪ੍ਰੋਟੋਕੋਲ ਹੁੰਦਾ ਕਿਸੇ ਨੇ ਝਾੜੂ 'ਚ ਸ਼ਾਮਲ ਹੋਣਾ ਤੇ ਉਹ ਭਗਵੰਤ ਮਾਨ ਅਮਨੋ ਰੋੜਾ ਜਾਂ ਕੇਜਰੀਵਾਲ ਸਾਹਿਬ ਸ਼ਾਮਲ ਕਰਦੇ ਜਾਂ ਆਪਣੇ ਵੱਲੋਂ ਕੋਈ ਕਿਸੇ ਥੱਲੇ ਲੀਡਰ ਨੂੰ ਉਹ ਅਪਰੂਵਲ ਦਿੰਦੇ ਆ ਤੇ ਜੇ ਕਿਸੇ ਨੇ ਬੀਜੇਪੀ ਜੇ ਸ਼ਾਮਲ ਹੋਣਾ ਤੇ ਫਿਰ ਉਹ ਜਾਖੜ ਸਾਹਿਬ ਜਾਂ ਕੇਂਦਰੀ ਹਾਈ ਕਮਾਂਡ ਕਾਲੀ ਦਲ ਜੇ ਸ਼ਾਮਲ ਹੋਣਾ ਤੇ ਫਿਰ ਸਦਾਸ ਸੁਖਵੀਰ ਸਿੰਘ ਬਾਦਲ ਦੀ ਤਾਂ ਇੱਥੇ ਮੈਨੂੰ ਇਹ ਨਹੀਂ ਪਤਾ ਲੱਗਿਆ ਇਹ ਉਹੀ ਸੱਜਣ ਜਿਹੜੇ ਲੋਕ ਸਭਾ ਵੇਲੇ ਰਾਜੇ ਵੜਿੰਗ ਦੀ ਚੋਣ ਮੌਕੇ ਛੱਡ ਕੇ ਚਲੇ ਗਏ ਅੱਜ ਸ਼ਾਮਲ ਹੋਏ ਤੁਹਾਨੂੰ ਸ਼ਾਮਲ ਕਰਾਉਣ ਦੇ ਵਿੱਚ ਸੂਬੇ ਦੇ ਪ੍ਰਧਾਨ ਦੀ ਆਗਿਆ ਲਈ ਗਈ ਜਾਂ ਨਹੀਂ ਲਈ ਗਈ ਮੈਂਬਰ ਪਾਰਲੀਮੈਂਟ ਵੀ ਹੈ ਲੁਧਿਆਣਾ ਤੋਂ ਸੂਬੇ ਦੇ ਪ੍ਰਧਾਨ ਵੀ ਆ ਸੋ ਇਹ ਬੜੀ ਹੈਰਾਨੀ ਜਨਕ ਗੱਲ ਹੈ ਮੈਂ ਇਹ ਵੀ ਕਹੂੰਗਾ ਕਿ ਪਾਰਟੀ ਦੇ ਅੰਦਰ ਇਹ ਤਹਿਕੀਕਾਤ ਦਾ ਵਿਸ਼ਾ ਵੀ ਹੈ ਕਿ ਉਹ ਬੰਦੇ ਜਿਹੜੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਦੋਂ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਚੋਣ ਲੜਦਾ ਤੇ ਉਹ ਛੱਡ ਕੇ ਗਏ ਤੇ ਕਿਹਦੇ ਇਸ਼ਾਰੇ ਤੇ ਗਏ ਕਿ ਨੇ ਉਹਨਾਂ ਨੂੰ ਕਾਂਗਰਸ ਦੇ ਵਿੱਚੋਂ ਇਸ਼ਾਰਾ ਕੀਤਾ ਵੀ ਹੁਣ ਛੱਡ ਕੇ ਜਾਓ ਤੇ ਜਦੋਂ ਕੋਈ ਮੌਕਾ ਮਿਲ ਬਣੂਗਾ ਉਹ ਤੁਹਾਨੂੰ ਵਾਪਸ ਲਿਆਵਾਂਗੇ ਸੋ ਮੈਂ ਇਹ ਜ਼ਰੂਰ ਕਹਾਂਗਾ ਕਿ ਇੱਕ ਪ੍ਰੋਟੋਕੋਲ ਇਹ ਕਿਹਦੀ ਆਗਿਆ ਦੇ ਨਾਲ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਹੋਈ ਸਾਫਕਾ ਮੁੱਖ ਮੰਤਰੀ ਵੀ ਚੰਨੀ ਜੀ ਸੀ ਸ਼ਾਮ ਉਹਦੇ ਵਿੱਚ ਤੇ ਹੋਰ ਵੀ ਕੰਮ ਸਰਕਾਰੀ ਹੋ ਗਿਆ ਸਾਡੇ ਬਹੁਤ ਹੋਰ ਵੀ ਵੱਡੇ ਚੰਨੀ ਸਾਹਿਬ ਸਾਡੇ ਸਾਬਕਾ ਮੁੱਖ ਮੰਤਰੀ ਸਤਕਾਰੀ ਹੋ ਗਿਆ ਬਾਕੀ ਸਾਰੇ ਲੀਡਰ ਸਾਹਿਬਾਨ ਕਾਂਗਰਸ ਪਾਰਟੀ ਦੇ ਸਤਕਾਰੀ ਹੋ ਗਿਆ ਪਰ ਜੱਸਾ ਜੀ ਇੱਕ ਪ੍ਰੋਟੋਕੋਲ ਹੁੰਦਾ ਹੈ ਇਹ ਦੀ ਵਿਵਧਾਨ ਹੁੰਦਾ ਮੈਂ ਤਾਂ ਪ੍ਰੋਟੋਕੋਲ ਦੀ ਗੱਲ ਕੀਤੀ ਹੈ ਪ੍ਰੋਟੋਕੋਲ ਇਸ ਗੱਲ ਦੀ ਆਗਿਆ ਨਹੀਂ ਕਦੇ ਵੀ ਦਿੰਦਾ ਚਾਹੇ ਉਹ ਸਾਬਕਾ ਸੀਐਮ ਹੋਣ ਤੇ ਚਾਹੇ ਕਿਸੇ ਹੋਰ ਅਹੁਦੇ ਤੇ ਹੋਣ ਉਹ ਸੂਬੇ ਦੇ ਪ੍ਰਧਾਨ ਨੂੰ ਓਵਰਰੂਲਡ ਕਰਕੇ ਜਾਂ ਫਿਰ ਜੇ ਬੈਂਸ ਬ੍ਰਦਰ ਸ਼ਾਮਲ ਹੋਏ ਲੋਕਨ ਸਾਹਿਬ ਪਾਰਟੀ ਕਾਂਗਰਸ ਦੇ ਵਿੱਚ ਸ਼ਾਮਲ ਹੋਈ ਤੇ ਮਾਨਯੋਗ ਰਾਹੁਲ ਗਾਂਧੀ ਜੀ ਹੋਰਾਂ ਨੇ ਉਹਨਾਂ ਨੂੰ ਸ਼ਾਮਲ ਕੀਤਾ ਤੇ ਸੂਬੇ ਦੀ ਲੀਡਰਸ਼ਿਪ ਨੇ ਵੈਲਕਮ ਕੀਤਾ ਪ੍ਰਧਾਨ ਸਾਹਿਬ ਨੇ ਵੈਲਕਮ ਕੀਤਾ ਇਹ ਪ੍ਰੋਟੋਕੋਲ ਦੀ ਮੈਂ ਤੁਹਾਨੂੰ ਗੱਲ ਸਾਰੀ ਕੀਤੀ ਹੈ ਮੈਂ ਸੰਜੇ ਜਿਦਾ ਤੁਸੀਂ ਗੱਲ ਕਰਦੇ ਹੋ ਤੁਹਾਡਾ ਜਿਦਾ ਲੈਵਲ ਹੈ ਪੂਰੇ ਹਾਈ ਕਮਾਂਡ ਤੱਕ ਦਾ ਲੈਵਲ ਵੀ ਰਾਹੁਲ ਗਾਂਧੀ ਦੇ ਗਵਾਈ ਹੇ ਤੁਸੀਂ ਸ਼ਾਮਲ ਹੋ ਲੱਗਦਾ ਵੀ ਕਟਵਲ ਜੀ ਦਾ ਉਹ ਨਾਲ ਲੈਵਲ ਨਾ ਹੋਵੇ ਜਿਦਾ ਕਾਂਗਰਸ ਸੋ ਯਾਰ ਇਹ ਇਹ ਛੋਟੇ ਵੀ ਲੈਵਲ ਤੇ ਛੋਟੇ ਵੱਡੇ ਲੈਵਲ ਦੀ ਗੱਲ ਨਹੀਂ ਹੈਗੀ ਇਹ ਪ੍ਰੋਟੋਕੋਲ ਦੀ ਗੱਲ ਆ ਨਿਜਮ ਦੀ ਗੱਲ ਹੈਗੀ ਆ ਰਹਿ ਗਈ ਗੱਲ ਜਿਹੜੀ ਮੈਂ ਸਭ ਤੋਂ ਗੰਭੀਰ ਗੱਲ ਕੀਤੀ ਆ ਵੀ ਅੱਜ ਇਹ ਪਾਰਟੀ ਦੇ ਅੰਦਰ ਮੈਂ ਡਿਮਾਂਡ ਕਰੂੰਗਾ ਕੀ ਇਸ ਗੱਲ ਦੀ ਤਹਿਕੀਕਤ ਹੋਣੀ ਚਾਹੀਦੀ ਹੈ ਮੰਥਨ ਹੋਣਾ ਚਾਹੀਦਾ ਛਾਣਬੀਣ ਹੋਣੀ ਚਾਹੀਦੀ ਹੈ ਕਿ ਜਦੋਂ ਸੂਬਾ ਪ੍ਰਧਾਨ ਰਾਜਾ ਵੜਿੰਗ ਨੇ ਲੁਧਿਆਣਾ ਤੋਂ ਲੋਕ ਸਭਾ ਦੀ ਚੋਣ ਲੜੀ ਉਦੋਂ ਇਹ ਲੋਕ ਕਾਂਗਰਸ ਨੂੰ ਛੱਡ ਕੇ ਕਿਹਦੇ ਇਸ਼ਾਰੇ ਤੇ ਗਏ ਸੀ ਤੇ ਅੱਜ ਸ਼ਾਮਲ ਕਰਨ ਵਾਲੇ ਕਿਹੜੇ ਲੋਕ ਆ ਔਰ ਮੈਂ ਦੂਸਰਾ ਦੱਸ ਦਿੰਦਾ ਜੇ ਰਾਜਾ ਵੜਿੰਗ ਚੋਣ ਲੜੇ ਤੇ ਪਾਰਟੀ ਦੇ ਅੰਦਰ ਉਹ ਲੋਕ ਜਿਹੜੇ ਇਹ ਕਹਿੰਦੇ ਸੀਗੇ ਕਿ ਲੁਧਿਆਣੇ ਦੇ ਅੰਦਰ ਪਾਰਟੀ ਸਾਡੇ ਤੋਂ ਬਿਨਾ ਚੱਲ ਹੀ ਨਹੀਂ ਸਕਦੀ ਉਹ ਲੋਕ ਉਹ ਡੋਗਰੇ ਤੇ ਗਦਾਰਾਂ ਵਾਲਾ ਰੋਲ ਅਦਾ ਕਰਕੇ ਦਿਨ ਦੇ ਵੇਲੇ ਕਾਂਗਰਸ ਦਾ ਝੰਡਾ ਚੱਕੀ ਫਿਰਦੇ ਸੀ ਤੇ ਰਾਤ ਨੂੰ ਭਾਜਪਾ ਲਈ ਵੋਟਾਂ ਪੱਕੀਆਂ ਕਰਦੇ ਸੀ ਬੈਂਸ ਉਸ ਕਰਦਾਰ ਦਾ ਨਹੀਂ ਬੈਂਸ ਗਦਾਰ ਤੇ ਡੋਗਰਾ ਨਹੀਂ ਬੈਂਸ ਜਿਹੜੀ ਥਾਲੀ ਜੇ ਖਾਂਦਾ ਉਹ ਤੇ ਮੂਤ ਦਾ ਨਹੀਂ ਇਹ ਮੂਤਣ ਵਾਲੇ ਲੋਕਾਂ ਨੂੰ ਮੁਬਾਰਕ ਹੈ ਗੱਲਾਂ ਜਿਨ੍ਹਾਂ ਨੇ ਪਸ਼ੋਕੜ ਦੇ ਵਿੱਚ ਇਹ ਕਾਰਨਾਮੇ ਤੇ ਕਰਤੂਤਾਂ ਕੀਤੀਆਂ ਪਾਰਟੀ ਦੇ ਅੰਦਰ ਇਸ ਗੱਲ ਦੇ ਉੱਤੇ ਵੀ ਮੰਤਨ ਹੋਣਾ ਮੈਂ ਫਿਰ ਕਹੂੰਗਾ ਵਗੇਲ ਸਾਹਿਬ ਸਾਡੇ ਇੰਚਾਰਜ ਆ ਰਾਜਾ ਬੜਿੰਗ ਪ੍ਰਧਾਨ ਆ ਜਾਂ ਕੇਂਦਰੀ ਹਾਈ ਕਮਾਂਡ ਆ ਭਾਈ ਪ੍ਰੋਟੋਕੋਲ ਦਾ ਜ਼ਰੂਰ ਖਿਆਲ ਰੱਖਿਆ ਜਾਵੇ ਕਿਹੜੇ ਸੱਜਣ ਹੈਗੇ ਆ ਜਿਹੜੇ ਪਹਿਲਾਂ ਭੇਜਦੇ ਆ ਪਾਰਟੀ ਦੇ ਵਿੱਚੋਂ ਵੀ ਜਾਓ ਹਜੇ ਤੁਹਾਡੀ ਲੋੜ ਨਹੀਂ ਤੇ ਹਜੇ ਅਸੀਂ ਕਿਸੇ ਨੂੰ ਜਿਹੜਾ ਆਪਣੇ ਵੱਲੋਂ ਸਬਕ ਸਿਖਾਉਣ ਦਾ ਯਤਨ ਆਪਣੇ ਵੱਲੋਂ ਹਰਾਉਣ ਦਾ ਯਤਨ ਤੇ ਜਦੋਂ ਆਪਣੇ ਆਪ ਨੂੰ ਲੋੜ ਪੈ ਜਵੇ ਤਾਂ ਹੁਣ ਅਸੀਂ ਸਾਰਿਆਂ ਨੂੰ ਲੈ ਆਈਏ ਸੋ ਮੈਂ ਡਿਮਾਂਡ ਕਰੂੰਗਾ ਪਾਰਟੀ ਹਾਈ ਕਮਾਂਡ ਤੋਂ ਇਸ ਗੱਲ ਦੀ ਅੱਛਾ ਭਾਰਤ ਕੁਸ਼ਰ ਆਸ਼ੂ ਜੀ ਨੇ ਇਹ ਵੀ ਪ੍ਰੈਸ ਵਾਰਤਾ ਦੇ ਦੌਰਾਨ ਕਹੀ ਕਿ ਚੰਨੀ ਸਾਭ ਨੂੰ ਇਹ ਸਾਡੇ ਹਲਕਾ ਇੰਚਾਰਜ ਦੇ ਆਲੇ ਸਮਝੂ ਹਲਕਾ ਇੰਚਾਰਜ ਰਹਿਣਗੇ ਦੇਖੋ ਇਹ ਕਿਸੇ ਕੋਲੇ ਕੋਈ ਅਧਿਕਾਰ ਨਹੀਂ ਮਾਨਯੋਗ ਆਸ਼ੂ ਜੀ ਬੜੇ ਸੀਨੀਅਰ ਆ ਜੀ ਮੈਨੂੰ ਦਾ ਸਤਕਾਰ ਕੀਤਾ ਹਮੇਸ਼ਾ ਇਸ ਗੱਲ ਦਾ ਕਿਸੇ ਕੋਲੇ ਅਧਿਕਾਰ ਨਹੀਂ ਕਿ ਉਹ ਕਿਸੇ ਨੂੰ ਹਲਕਾ ਇੰਚਾਰਜ ਲਾ ਜਾਣ ਮਾਨਯੋਗ ਰਾਹੁਲ ਗਾਂਧੀ ਜੀ ਦੇ ਉੱਤੇ ਆਸ਼ੂ ਜੀ ਨਹੀਂ ਹੈਗੇ ਮੈਨੂੰ ਤੇ ਲੋਕ ਇਨਸਾਫ ਪਾਰਟੀ ਦੀ ਮਰਜਰ ਵੇਲੇ ਮਾਨਯੋਗ ਰਾਹੁਲ ਗਾਂਧੀ ਜੀ ਹੋਰਾਂ ਨੇ ਸ਼ਾਮਲ ਕੀਤਾ ਆਸ਼ੂ ਜੀ ਕੌਣ ਹੁੰਦੇ ਇਹ ਗੱਲ ਕਹਿਣ ਵਾਲੇ ਮੈਨੂੰ ਨਹੀਂ ਸਮਝ ਲੱਗਦੀ ਉਹਨਾਂ ਦੀ ਕਿ ਉਹ ਕਿਹੜੇ ਅਧਿਕਾਰਤ ਉਹਨਾਂ ਕੋਲ ਅਧਿਕਾਰ ਹੈਗਾ ਕਿਹੜੇ ਅਧਿਕਾਰ ਦੇ ਨਾਲ ਇਦਾਂ ਦੀਆਂ ਗੱਲਾਂ ਪ੍ਰੈਸ ਨਾਲ ਸਾਂਝੀਆਂ ਕਰ ਜਾਂਦੇ ਆ ਮੈਂ ਲੋਕਾਂ ਦਾ ਲੀਡਰ ਹਾਂ ਮੈਂ ਪੈਰਾਸ਼ੂਟਰ ਨਹੀਂ ਹੈਗਾ ਬੈਂਸ ਗਰਾਸ ਰੂਟਰ ਆ 20 ਸਾਲ ਪੰਜਾਬ ਦੇ ਲੋਕਾਂ ਦੀ ਨਿਰੰਤਰ ਇਮਾਨਦਾਰੀ ਦੇ ਨਾਲ ਸੇਵਾ ਕਰਨ ਵਾਲਾ ਜੇ ਕੋਈ ਜਾਣ ਜਾਂਦਾ ਤੇ ਉਹ ਸਿਮਰਜੀਤ ਬੈਂਸ ਆ ਅੱਛਾ ਤੇ ਮੈਨੂੰ ਕਿਸੇ ਦੇ ਕੋਲੋਂ ਕੋਈ ਹਲਕਾ ਇੰਚਾਰਜ ਇਦਾਂ ਦੇ ਲੋਕਾਂ ਦੇ ਕੋਲੋਂ ਕੋਈ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਤੇ ਧਾਲੀਵਾਲ ਸਾਹਿਬ ਨੇ ਵੀ ਕਿਹਾ ਕਿ ਕਹਿੰਦੇ ਹੁਣ ਤੱਕ ਤਾਂ ਜਿਹੜੀਆਂ 8 ਪਾਰਟੀਆਂ ਬਦਲ ਚੁੱਕੀਆਂ ਨੇ ਤੇ ਇਹ ਕਿਸੇ ਖਾਣਾ ਧਿਆਨ ਤੇ ਜਾਣਨ ਕੋ ਫਰਕ ਨਹੀਂ ਜਦੋਂ ਉਹ ਲੈ ਕੇ ਗਏ ਸੀ ਉਹ ਨਹੀਂ ਉਹਨਾਂ ਨੂੰ ਦੇਖਿਆ ਅੱਜ ਧਾਲੀਵਾਲ ਸਾਹਿਬ ਮਾਨਯੋਗ ਮੰਤਰੀ ਇਹ ਗੱਲ ਕਵੇ ਕਿ ਭਾਈ 8 ਬਦਲ ਗਿਆ 10 ਬਦਲ ਗਿਆ ਜਿੱਦਣ ਉਹ ਲੈ ਕੇ ਗਏ ਸੀ ਜੀ ਉਦਣ ਉਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਸੀਗੀ ਸੋ ਮੈਂ ਆਪਣੀ ਪਾਰਟੀ ਦੀ ਗੱਲ ਕਰੂੰਗਾ ਮੈਂ ਆਪਣੀ ਪਾਰਟੀ ਦੇ ਅਨੁਸ਼ਾਸਨ ਦੇ ਅੰਦਰ ਰਹਿ ਕੇ ਇਸ ਗੱਲ ਦੀ ਡਿਮਾਂਡ ਕਰੂੰਗਾ ਇਹ ਦੋ ਗੱਲਾਂ ਦੀ ਤਹਿਕੀਕਾਤ ਪ੍ਰੋਟੋਕੋਲ ਤੇ ਰਾਜਾ ਬੜਿੰਗ ਦੀ ਐਮਪੀ ਚੋਣ ਮੌਕੇ ਜਦੋਂ ਪਾਰਟੀ ਛੱਡ ਕੇ ਗਏ ਤੇ ਇਹਨਾਂ ਨੂੰ ਕਿਹੜੇ ਲੋਕਾਂ ਨੇ ਇਸ਼ਾਰਾ ਕੀਤਾ ਪਾਰਟੀ ਛੱਡਣ ਵਾਸਤੇ ਅੱਛਾ ਸਾਹਿਬ ਕੜਵਾ ਅਗਲੀ ਪਾਰਟੀ ਦਾ ਕੋਈ ਆਈਡੀਆ ਹੈਗਾ ਇਹਨਾਂ ਦਾ ਇਹ ਤੁਹਾਨੂੰ ਜਿਆਦਾ ਪਤਾ ਹੋਊ ਵੀ ਅਗਲੀ ਪਾਰਟੀ ਉਹਨਾਂ ਨੇ ਕਿਹੜੀ ਚ ਜਾਣਾ ਨਹੀਂ ਹੈਣਾ ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਪੱਤਰਕਾਰਾਂ ਦੇ ਕੋਲ ਹਰੇਕ ਪਾਰਟੀ ਦੇ ਲੀਡਰ ਦੀ ਨਵਜ ਹੁੰਦੀ ਹੈ ਹਰੇਕ ਲੀਡਰ ਦੀ ਨਵਜ ਹੁੰਦੀ ਹੈ ਇਹ ਤੁਸੀਂ ਵਧਰ ਦੱਸ ਸਕਦੇ ਹੋ ਵੀ ਕਿਹੜੀ ਪਾਰਟੀ ਰਹੀ ਕਿਹੜੀ ਚ ਜਾਣਾ ਅਸੀਂ ਸਾਹਿਬ ਸਾਹਿਬ ਸੇ ਪ੍ਰੋਟੋਕੋਲ ਦੀ ਗੱਲ ਕਰ ਰਹੇ ਹਾਂ ਇੱਕ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਪ੍ਰੋਟੋਕੋਲ ਅਨੁਸਾਰ ਨਹੀਂ ਹੋਇਆ ਸਾਰਾ ਕੁਝ ਜੇਕਰ ਤੁਹਾਨੂੰ ਇਤਰਾਜ਼ ਹੈ ਕਿ ਹੋਰਾਂ ਨੂੰ ਇਤਰਾਜ਼ ਮੈਨੂੰ ਕੋਈ ਇਤਰਾਜ਼ ਨਹੀਂਗਾ ਮੈਨੂੰ ਇਤਰਾਜ਼ ਨਹੀਂ ਦੇਖੋ ਤੁਸੀਂ ਗਲਤ ਪਾਸੇ ਲੈ ਕੇ ਜਾਓ ਠੀਕ ਨਹੀਂ ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਦੇ ਆਉਣ ਦਾ ਪਰ ਮੈਂ ਇੱਕ ਪ੍ਰੋਟੋਕੋਲ ਦੀ ਇਸ ਕਰਕੇ ਗੱਲ ਕੀਤੀ ਆ ਵੀ ਜਦੋਂ ਪ੍ਰਦੇਸ਼ ਦਾ ਅਧਿ ਅਕਸ਼ਲੜੇ ਚੋਂ ਉਦੋਂ ਇਹ ਲੋਕ ਪਾਰਟੀ ਛੱਡ ਕੇ ਚਲੇ ਜਾਣ ਅੱਜ ਕਿਹਦੇ ਇਸ਼ਾਰੇ ਤੇ ਗਏ ਤੇ ਕਿਹਦੇ ਇਸ਼ਾਰੇ ਤੇ ਵਾਪਸ ਆਏ ਕਿਹੜੇ ਲੋਕ ਉਹ ਡੋਗ ਰਹੇ ਹੈਗੇ ਜਿਹੜੇ ਦਿਨ ਵੇਲੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਕਾਂਗਰਸ ਦਾ ਝੰਡਾ ਚੱਕੀ ਫਿਰਦੇ ਸੀ ਰਾਤ ਨੂੰ ਬੀਜੇਪੀ ਦੀਆਂ ਵੋਟਾਂ ਪੱਕੀਆਂ ਕਰਦੇ ਸੀ ਮੈਂ ਦਲ ਨੂੰ ਸ਼ਾਸਨ ਤੇ ਪ੍ਰੋਟੋਕੋਲ ਦੀ ਕੀਤੀ ਆ ਮੈਂ ਕਿਸੇ ਤੇ ਕਿੰਤੂ ਪਰੰਤੂ ਇਤਰਾਜ਼ ਨਹੀਂ ਕੀਤਾ ਅੱਛਾ ਤੁਸੀਂ ਹੁਣ ਹਾਈ ਕਮਾਂਡ ਨਾਲ ਗੱਲਬਾਤ ਕਰੋਗੇ ਇਸ ਬੰਦੇ ਨਾਲ ਨਹੀਂ ਤਾਂ ਓਪਨਲੀ ਤੁਹਾਡੇ ਜਰੀਏ ਦੇਖੋ ਤੁਹਾਡਾ ਪਲੇਟਫਾਰਮ ਮੀਡੀਆ ਦਾ ਪਲੇਟਫਾਰਮ ਓਪਨਲੀ ਮੈਂ ਤਾਂ ਕਹਿ ਰਿਹਾ ਮੈਂ ਇਹ ਗੱਲ ਓਪਨਲੀ ਕਹਿ ਰਿਹਾ ਮਿਲ ਕੇ ਵੀ ਸੀਨੀਅਰ ਲੀਡਰਸ਼ਿਪ ਨੂੰ ਚਾਹੇ ਉਹ ਭਗੇਲ ਸਾਹਿਬ ਆ ਉਹ ਰਾਜਾ ਬੜਿੰਗੀ ਜਿੰਜ ਸਾਡੀ ਕੇਂਦਰੀ ਹਾਈ ਕਮਾਂਡ ਹੈ ਮਿਲ ਕੇ ਵੀ ਇਹ ਗੱਲ ਜ਼ਰੂਰ ਕਰੋ ਅੱਛਾ ਜਦੋਂ ਇਹਨਾਂ ਨੂੰ ਸਵਾਲ ਪੁੱਛਿਆ ਗਿਆ ਸੀ ਕਿ ਤੁਸੀਂ ਇੰਨੀ ਪਾਰਟੀਆਂ ਛੱਡ ਕੇ ਹੁਣ ਕਾਂਗਰਸ ਦੁਬਾਰਾ ਵਾਪਸ ਆ ਗਏ ਹੋ ਉਹ ਕਹਿੰਦੇ ਮੈਂ ਸਾਰੀਆਂ ਪਾਰਟੀਆਂ ਘੁੰਮ ਲੀਆਂ ਨੇ ਪਰ ਮੈਨੂੰ ਇਹ ਕਾਂਗਰਸ ਪਾਰਟੀ ਅਲੱਗ ਹੀ ਲੱਗੀ ਹੈ ਇਹਨਾਂ ਦੇ ਕੰਮ ਕਰਨ ਦੇ ਤਰੀਕੇ ਦੇਖੋ ਮੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਕਿਸੇ ਨੂੰ ਕੀ ਚੰਗਾ ਲੱਗਦਾ ਤੇ ਕਿਸੇ ਨੂੰ ਕੀ ਮਾੜਾ ਲੱਗਦਾ ਇਹ ਅਗਲੇ ਦਾ ਟੇਸਟ ਆ ਮੈਂ ਅਗਲੇ ਦੇ ਸਵਾਦ ਨੂੰ ਕੀ ਜਾਣਾਂ ਮੈਂ ਤੁਹਾਨੂੰ ਆਪਣੇ ਮਨ ਤੇ ਦਿਲ ਦੀ ਗੱਲ ਦੱਸ ਸਕਦਾ ਮੈਨੂੰ ਕੋਈ ਇਤਰਾਜ਼ ਨਹੀਂਗਾ ਮੈਨੂੰ ਤੇ ਸਿਰਫ ਇਸ ਗੱਲ ਦਾ ਫਿਕਰ ਵੱਡ ਵੱਡ ਖਾਂਦਾ ਕਿ ਪਾਰਟੀ ਦੇ ਅੰਦਰ ਅਨੁਸ਼ਾਸਨ ਲਾਜ਼ਮੀ ਤੌਰ ਤੇ ਕਾਇਮ ਰਹਿਣਾ ਚਾਹੀਦਾ ਪ੍ਰਦੇਸ਼ ਅਧਿਐਕਸ਼ ਕੌਣ ਹੈਗਾ ਪਰਦੇਸ਼ ਦਾ ਇਨਚਾਰਜ ਕੌਣ ਹੈਗਾ ਪਾਰਟੀ ਦੀ ਹਾਈ ਕਮਾਂਡ ਕੌਣ ਹੈਗੀ ਹੈ ਇਹ ਤੈ ਕਿਸੇ ਲੋਕਲ ਲੀਡਰ ਨੇ ਨਹੀਂ ਕਰਨਾ ਇਹ ਤੈ ਅਨੁਸ਼ਾਸਨ ਦੇ ਅੰਦਰ ਜਿਹੜੇ ਅਧਿਕਾਰ ਅਹੁਦੇਦਾਰਾਂ ਨੂੰ ਮਿਲੇ ਹਨ ਉਹਨਾਂ ਅਧਿਕਾਰਾਂ ਦੀ ਉਹਨਾਂ ਉਹਦੇਦਾਰਾਂ ਨੇ ਵਰਤੋਂ ਕਰ। ਅੱਛਾ ਜਿਵੇਂ ਤੁਸੀਂ ਇਹਨਾਂ ਸਮਝ ਚੁੱਕੇ ਆ ਟੋਟੋਗੋ ਨੂੰ ਲੈ ਕੇ ਤੇ ਇਹਦੇ ਵਿੱਚ ਹੁਣ ਜਿਹੜੀ ਇਲੈਕਸ਼ਨਾਂ ਹੁਣ ਚੱਲ ਰਹੀਆਂ ਨੇ ਇੱਥੇ ਕੋਈ ਅਸਰ ਪਊਗਾ ਕਿਉਂਕਿ ਹੋਰ ਵੀ ਜਿਵੇਂ ਤੁਸੀਂ ਸਵਾਲ ਚੁੱਕੇ ਹੋਰ ਹਨ ਵੀ ਤੁਸੀਂ ਕਹਿੰਦੇ ਸਵਾਲ ਚੁੱਕੇ ਜਾਂ ਨਹੀਂ ਚੁੱਕੇ ਤੁਹਾਡੇ ਨਾਲ ਗੱਲਬਾਤ ਚੱਲ ਰਹੀ ਹੋਣੀ ਹੈ ਤੇਰੇ ਵਿੱਚ ਇਲੈਕਸ਼ਨ ਤੋਂ ਕੋਈ ਫਰਕ ਪਏਗਾ ਆਸ਼ੂ ਦੀ ਇਲੈਕਸ਼ਨ? ਨਹੀਂ ਆਸ਼ੂ ਦੀ ਇਲੈਕਸ਼ਨ ਦੇ ਵਿੱਚ ਕੀ ਫਰਕ ਪੈਣਾ ਆਸ਼ੂ ਜਿੱਦਾਂ ਕਾਂਗਰਸ ਪਾਰਟੀ ਵੀ ਸਪੋਰਟ ਕਰਨੀ ਹੈ। ਬਨਿਸਪਤ ਇਹ ਦੇਖਦੇ ਹੋਗੇ ਕਿ ਪਿੱਛੇ ਕਿਸੇ ਨੇ ਕੀ ਕਰਤੂਤ ਕੀਤੀ ਆ। ਪਿੱਛੇ ਕਿਸੇ ਨੇ ਪਾਰਟੀ ਲਈ ਡੋਗਰੇ ਵਾਲਾ ਰੋਲ ਦਾ ਕੀਤਾ ਪਾਰਟੀ ਲਈ ਇਮਾਨਦਾਰੀ ਨਾਲ ਮਦਦ ਕੀਤੀ ਆ ਦਿਨੇ ਕੀ ਕੀਤਾ ਤੇ ਰਾਤ ਨੂੰ ਕੀ ਕੀਤਾ ਇਹ ਗੱਲਾਂ ਸਾਰੀਆਂ ਪਿੱਛੇ ਛੱਡ ਕੇ ਅੱਜ ਕਾਂਗਰਸ ਪਾਰਟੀ ਦਾ ਹਰ ਵਰਕਰ ਤੇ ਹਰ ਆਗੂ ਸਿਰ ਜੋੜ ਕੇ ਕਾਂਗਰਸ ਪਾਰਟੀ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰੂਗਾ ਤੇ ਸੀਟ ਜਿੱਤਾਂ ਬਹਿਤ ਸਾਹਿਬ ਤੁਸੀਂ ਵੀ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਕਾਂਗਰਸ ਦੇ ਪਿੱਛੇ ਲੋਕ ਇਨਸਾਫ ਪਾਰਟੀ ਸੀ ਤੁਸੀਂ ਆਪ ਪ੍ਰਧਾਨ ਸੀ ਤੇ ਲੇਕਿਨ ਕਾਂਗਰਸ ਚ ਸ਼ਾਮਲ ਹੋਏ ਪ੍ਰਧਾਨ ਕੀ ਛੱਡ ਕੇ ਤੁਸੀਂ ਆਪਣੀ ਲੋਕ ਇਨਸਾਫ ਪਾਰਟੀ ਛੱਡ ਕੇ ਲੇਕਿਨ ਤੁਹਾਡੀ ਰੈਲਿਟੀ ਗਈ ਵੀ ਅਸੀਂ ਕਟਵਲ ਜੀ ਨੂੰ ਸ਼ਾਮਲ ਕਰ ਰਹੇ ਹਾਂ ਤੁਹਾਡੀ ਜੀ ਹਲਕੇ ਦੀ ਜ਼ਿੰਮੇਵਾਰੀ ਸੀ ਤੁਹਾਡੀ ਤੁਸੀਂ ਮੇਰੀ ਰੈਅ ਦੀ ਗੱਲ ਕਰਦੇ ਹੋ ਮੈਂ ਤਾਂ ਆਪਣੇ ਸਟੇਟ ਦੇ ਪ੍ਰਧਾਨ ਦੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਇੰਚਾਰਜ ਬਗੇਲ ਸਾਹਿਬ ਦੀ ਔਰ ਕਾਂਗਰਸ ਦੀ ਹਾਈ ਕਮਾਂਡ ਦੀ ਮੈਂ ਤਾਂ ਉਹਦੀ ਜੱਸਾ ਜੀ ਗੱਲ ਕਰ ਰਿਹਾ ਨਾ ਮੈਂ ਤਾਂ ਗ੍ਰਹਿ ਕਿੱਥੇ ਗਿਆ ਮੈਂ ਤਾਂ ਉਹਨਾਂ ਤੋਂ ਬੜਾ ਛੋਟੇ ਰਤਬੇ ਦੇ ਉੱਤੇ ਆ ਮੈਂ ਫੇਰ ਇਹ ਗੱਲ ਕਹੂੰਗਾ ਮੈਨੂੰ ਕਿਸੇ ਦੇ ਆਉਣ ਨਾਲ ਕਿਸੇ ਦੇ ਜਾਣ ਨਾਲ ਕੋਈ ਇਤਰਾਜ਼ ਨਹੀਂਗਾ ਗੱਲ ਸਿਰਫ ਤੇ ਸਿਰਫ ਵਿਧੀ ਵਿਵਧਾਨਤ